ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਚੈਨਲ Weather by Saminder। ਮੌਸਮ ਦੀ ਜਾਣਕਾਰੀ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। 7, 8, 9 ਅਤੇ 10 ਸਤੰਬਰ 2025 ਪੰਜਾਬ ਦੇ ਵਿੱਚ ਜੋ ਲਗਾਤਾਰ ਮੀਂਹ ਦੇ ਹਾਲਾਤ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ ਦੁਬਾਰਾ ਤੋਂ, ਉਹਦੇ ਬਾਰੇ ਕੀ ਅਪਡੇਟ ਹੈ ਜੀ ਨਵੀਂ? ਕਿਉਂਕਿ ਹਾਲਾਤ ਜਿਹੜੇ ਨੇ ਉਹ ਕੋਈ ਚੰਗੇ ਨਹੀਂ ਹਨ। ਬੇਸ਼ੱਕ ਪਿਛਲੇ ਦਿਨੀ ਧੁੱਪ ਨਿਕਲੀ ਹੈ, ਮੀਂਹ ਘਟੇ ਨੇ, ਪਰ ਦੁਬਾਰਾ ਤੋਂ ਹਾਲਾਤ ਬੱਦਲਵਾਈ ਦੇ ਬਣ ਰਹੇ ਨੇ। ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਵਰਖਾ ਦੇਖਣ ਨੂੰ ਮਿਲ ਰਹੀ ਹੈ। ਤੇ ਹੁਣ ਅਸੀਂ ਜਿਹੜੀ ਗੱਲ ਕਰਾਂਗੇ ਉਹਦੇ ਵਿੱਚ ਦੱਸਾਂਗੇ ਕਿਹੜੇ ਕਿਹੜੇ ਦਿਨ ਕਿਵੇਂ ਕਿਵੇਂ ਹਾਲਾਤ ਨੇ, ਕੀ ਅਪਡੇਟ ਹੈ ਮੀਂਹ ਦੀ ਤੇ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਜ਼ਿਆਦਾ ਮੀਂਹ ਹੋਵੇਗਾ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਕਿਉਂਕਿ ਅਗਰ ਹਾਲਾਤਾਂ ਦੀ ਗੱਲ ਕਰੀ ਜਾਵੇ ਤਾਂ ਹੜ੍ਹਾਂ ਦਾ ਬੇਸ਼ੱਕ ਮਾਰ ਪੰਜਾਬ ਦੇ ਉੱਪਰ ਲਗਾਤਾਰ ਪੈ ਰਹੀ ਹੈ, ਪਰ ਭਾਖੜੇ ਦੇ ਵਿੱਚ ਜਿਹੜਾ ਪਾਣੀ ਦਾ ਲੈਵਲ ਨੀਚੇ ਆਇਆ, ਉਹ ਥੋੜ੍ਹੀ ਜਿਹੀ ਚੰਗੀ ਖਬਰ ਇੱਕ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਘੱਗਰ ਤੇ ਸਤਲੁਜ ਨਦੀ, ਸਤਲੁਜ ਦਰਿਆ ਜਿਹੜਾ ਲਗਾਤਾਰ ਮਾਰ ਕਰ ਰਹੇ ਸੀ ਤੇ ਉਹਦੇ ਵਿੱਚ ਥੋੜ੍ਹੀ ਜਿਹੀ ਹੁਣ ਸਾਨੂੰ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿੱਥੋਂ ਬਿਲੋਂਗ ਕਰਦੇ ਹੋ। ਚੈਨਲ ਸਬਸਕ੍ਰਾਈਬ ਜਰੂਰ ਕਰੋ ਤਾਂ ਕਿ ਮੌਸਮ ਦੀ ਜਾਣਕਾਰੀ ਸਾਂਝੀ ਕਰ ਸਕੀਏ ਅਤੇ ਜੋ ਹੜ੍ਹਾਂ ਦੀ ਮਾਰ ਪੰਜਾਬ ਦੇ ਉੱਪਰ ਪਈ ਹੋਈ ਹੈ ਉਸ ਨੂੰ ਠੱਲਣ ਦੇ ਲਈ, ਉਸ ਤੋਂ ਰਾਹਤ ਦੇ ਲਈ ਰੱਬ ਅੱਗੇ ਅਰਦਾਸ ਕਰੋ। ਵਾਹਿਗੁਰੂ ਜਰੂਰ ਲਿਖਿਓ ਕਮੈਂਟ ਬਾਕਸ ਵਿੱਚ, ਜਾਂ ਫਿਰ ਤੁਸੀਂ ਕਿਸੇ ਵੀ ਦੇਵੀ ਦੇਵਤੇ ਨੂੰ ਮੰਨਦੇ ਹੋ ਉਹਨਾਂ ਦਾ ਨਾਮ ਲੈ ਕੇ ਅਰਦਾਸ ਜ਼ਰੂਰ ਕਰਿਓ ਕਿ ਪੰਜਾਬ ਦੇ ਉੱਪਰ ਇਸ ਦੀ ਜੋ ਇਨਸਾਨਾਂ ਤੇ, ਜੀਵ ਜੰਤੂਆਂ ਤੇ, ਬੇਜ਼ੁਬਾਨਾਂ ਤੇ ਮਾਰ ਪਈ ਹੈ, ਉਹਨੂੰ ਠੱਲ ਮਿਲ ਸਕੇ। ਹੁਣ ਜਾਣਕਾਰੀ ਸਾਂਝੀ ਕਰਦੇ ਹਾਂ ਜੀ। 7 ਸਤੰਬਰ ਦੀ ਜੋ ਚੰਗੀ ਖਬਰ ਇਹ ਹੈ ਕਿ ਪੰਜਾਬ ਦੇ ਬਹੁਤ ਸਾਰੇ ਇਲਾਕੇ ਵਿੱਚ ਮੀਂਹ ਦੀ ਖਬਰ ਨਹੀਂ ਹੈ, ਪਰ ਮੈਨੂੰ ਲੱਗਦਾ ਕਿ ਬੱਦਲਵਾਈ ਸਿਸਟਮ ਜੋ ਚੱਕਰਵਾਤੀ ਮਾਹੌਲ ਰਾਜਸਥਾਨ ਵੱਲੋਂ ਆ ਰਿਹਾ, ਕਿਤੇ ਨਾ ਕਿਤੇ ਇਹ ਅਸਰ ਜਿਹੜਾ ਇਹਦਾ 2-3 ਦਿਨ ਬਰਕਰਾਰ ਰਹੇਗਾ। ਗੱਲ ਕੀਤੀ ਜਾਵੇ ਤਾਂ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਤੇ ਮੋਹਾਲੀ ਵਿੱਚ ਠੀਕ ਠਾਕ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੇ ਕਾਰਨ ਬਹੁਤ ਜਿਹੜੀ ਜਗ੍ਹਾਵਾਂ ਦੇ ਉੱਪਰ ਹਾਲਾਤ ਨੇ ਜਿਹੜੇ ਉਹ ਮੀਂਹ ਦੇ ਹੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਗਰ ਗੱਲ ਕਰੀ ਜਾਵੇ ਤਾਂ ਹਾਲਾਤ ਬਾਕੀ ਪੰਜਾਬ ਦੀ ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ ਅਤੇ ਮੋਹਾਲੀ ਦੇ ਵਿੱਚ ਥੋੜ੍ਹੀ ਬਹੁਤੀ ਜਿਹੜੀ ਆਸ ਹੈ ਕਿ ਉਹ ਮੀਂਹ ਥੋੜ੍ਹੇ ਬਹੁਤੇ ਪੈਣਗੇ, ਬੂੰਦਾਬਾਂਦੀ ਦੀ ਉਮੀਦ ਜ਼ਿਆਦਾ ਹੈ। ਪਰ ਚਿੰਤਾ ਦੀ ਗੱਲ ਇਹ ਹੈ ਕਿ ਇਹ ਇਲਾਕੇ ਵਿੱਚ ਜਿਹੜੀ ਵਰਖਾ ਹੋ ਰਹੀ ਹੈ ਕਿਤੇ ਨਾ ਕਿਤੇ ਉਹ ਡਰਾ ਰਹੀ ਹੈ, ਹੜ੍ਹਾਂ ਨੂੰ ਥੋੜ੍ਹਾ ਜਿਹਾ ਵਾਧਾ ਕਰ ਸਕਦੀ ਹੈ। ਅਗਰ ਗੱਲ ਕਰੀਏ 8 ਸਤੰਬਰ ਦੀ ਤਾਂ 8 ਸਤੰਬਰ ਨੂੰ ਦੇਖ ਸਕਦੇ ਹੋ ਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਹੈ। ਮੈਨੂੰ ਲੱਗਦਾ ਕਿ ਜਿਹੜਾ 8 ਤਰੀਕ ਨੂੰ ਮੀਂਹ ਦਿਖਾਈ ਦੇ ਰਿਹਾ, ਇਹੀ 7 ਤਰੀਕ ਨੂੰ ਆਸ ਵੀ ਇਹਦੀ ਸੇਮ ਇਸੇ ਤਰੀਕੇ ਦੇ ਮੀਂਹ ਹੋਣਗੇ। ਮੇਨ ਤੌਰ 'ਤੇ ਅਗਰ ਗੱਲ ਕਰੀ ਜਾਵੇ ਤਾਂ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਸੰਗਰੂਰ, ਇਹਨਾਂ ਇਲਾਕਿਆਂ ਦੇ ਵਿੱਚ ਠੀਕ ਠਾਕ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਸਕਦੀ ਹੈ। ਭਾਖੜਾ ਡੈਮ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਥੋੜ੍ਹੇ ਜਿਹੇ ਕੰਟਰੋਲ ਵਿੱਚ ਨੇ, ਕਾਫੀ ਜ਼ਿਆਦਾ ਪਾਣੀ ਘਟਦਾ ਹੋਇਆ ਦਿਖਾਈ ਦੇ ਰਿਹਾ। ਅਗਰ ਮੀਂਹ ਆਉਂਦਾ ਵੀ ਹੈ ਤਾਂ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਹੜ੍ਹ ਦੀ ਮਾਰ ਤੋਂ ਬਚਾ ਸਕਦਾ ਹੈ।
ਰੂਪਨਗਰ ਦੇ ਨੇੜੇ ਤੇੜੇ ਚਮਕੌਰ ਸਾਹਿਬ ਦਾ ਜਿਹੜਾ ਇੱਕ ਬੰਨ੍ਹ ਸੀਗਾ, ਉਹਨੂੰ ਬੇਸ਼ੱਕ ਦਾਊਦਪੁਰ ਵਾਲੇ ਬੰਨ੍ਹ ਨੂੰ ਕੰਟਰੋਲ ਵਿੱਚ ਕਰ ਲਿਆ ਗਿਆ, ਪਰ ਸਰਸਾਲੀ ਵਾਲਾ ਬੰਨ੍ਹ ਜਿਹੜਾ ਲੁਧਿਆਣੇ ਦੇ ਨੇੜੇ ਤੇੜੇ ਹੈ, ਉੱਥੇ ਖਤਰਾ ਹਲੇ ਵੀ ਬਰਕਰਾਰ ਹੈ। ਬਾਕੀ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਬਰਨਾਲਾ, ਮੋਗਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਤੇ ਬਠਿੰਡੇ ਦੇ ਵਿੱਚ ਠੀਕ ਠਾਕ ਹਾਲਾਤ ਨੇ। 9 ਤਰੀਕ ਦੀ ਗੱਲ ਕਰੀਏ ਤਾਂ ਪਠਾਨਕੋਟ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਨਾਲ ਦੀ ਨਾਲ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ, ਪਟਿਆਲਾ ਦੇ ਵਿੱਚ ਠੀਕ ਠਾਕ ਬਰਸਾਤ ਹੋਣ ਦੇ ਪੂਰੇ ਪੂਰੇ ਚਾਂਸ ਬਣੇ ਹੋਏ ਨੇ, ਜੋ ਤਾਜ਼ਾ ਸੈਟਲਾਈਟ ਇਮੇਜ ਪ੍ਰਾਪਤ ਹੋਈ ਹੈ। ਬਾਕੀ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ ਵਿੱਚ ਠੀਕ ਠਾਕ ਹਲਕੀ ਦਰਮਿਆਨੀ ਬਰਸਾਤ ਹੋ ਸਕਦੀ ਹੈ। ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਤੇ ਮਾਨਸਾ, ਇਹਨਾਂ ਵਿੱਚ ਮੌਸਮ ਫਿਲਹਾਲ ਡਰਾਈ ਦਿਖਾਈ ਦੇ ਰਿਹਾ ਹੈ। ਤਕੜੀ ਕਾਰਵਾਈ ਕੋਈ ਫਿਲਹਾਲ ਵੱਡੀ ਹੁੰਦੀ ਦਿਖਾਈ ਨਹੀਂ ਦੇ ਰਹੀ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਪਠਾਨਕੋਟ, ਗੁਰਦਾਸਪੁਰ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਮੀਂਹ ਦੀ ਉਮੀਦ ਹੈ, ਉਹ ਫੇਰ ਤੋਂ ਬਣਦੀ ਹੋਈ ਦਿਖਾਈ ਦੇ ਰਹੀ ਹੈ ਜੀ 10 ਤਰੀਕ ਨੂੰ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲਾ, ਇਹਨਾਂ ਵਿੱਚ ਜ਼ਿਆਦਾ ਮੀਂਹ ਦੀ ਉਮੀਦ ਹੈ। ਬਾਕੀ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ ਤੇ ਸੰਗਰੂਰ ਵਿੱਚ ਹਲਕੀ ਦਰਮਿਆਨੀ ਬਰਸਾਤ ਦੀ ਉਮੀਦ ਫਿਲਹਾਲ ਬਣਦੀ ਦਿਖਾਈ ਦੇ ਰਹੀ ਹੈ। ਬਾਕੀ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੁਕਤਸਰ ਤੋਂ ਮੋਗਾ, ਬਠਿੰਡਾ ਤੇ ਮਾਨਸਾ ਵਿੱਚ ਕੋਈ ਵੱਡੀ ਹਲਚਲ ਨਹੀਂ ਹੈ, ਪਰ ਮੈਨੂੰ ਉਮੀਦ ਹੈ ਕਿ ਕਿਤੇ ਨਾ ਕਿਤੇ ਇਹਨਾਂ ਇਲਾਕੇ ਵਿੱਚ ਵੀ ਥੋੜ੍ਹੀ ਬਹੁਤੀ ਵਰਖਾ ਬਾਕੀ ਪੰਜਾਬ ਨਾਲੋਂ ਵੀ ਦੇਖਣ ਨੂੰ ਮਿਲ ਸਕਦੀ ਹੈ, ਜਿਸ ਤਰੀਕੇ ਦੀ ਹਾਲਾਤ ਸਾਨੂੰ ਅਪਡੇਟ ਸਾਹਮਣੇ ਆ ਰਹੀਆਂ ਨੇ। ਤੇ ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ। ਬਾਕੀ ਦੁਪਹਿਰ ਤੋਂ ਸ਼ਾਮ ਦੀ ਜਿਹੜੀ ਜਾਣਕਾਰੀ ਹੈ, ਉਹ ਵੀ ਤੁਹਾਨੂੰ ਲੈ ਕੇ ਕੁਛ ਦੇਰ ਵਿੱਚ ਹਾਜ਼ਰ ਹੋਵਾਂਗੇ। ਧੰਨਵਾਦ ਜੀ।